ਨਹੀਂ ਖੋਹਿਆ ਬੈਗ।
ਨਹੀਂ, ਨਹੀਂ, ਲੈ ਗਏ, ਲੈ ਗਏ ਬੈਗ।
ਮੇਰਾ ਬੰਟੀ ਬਜਾਜ ਜੀ।
ਬਜਾਜ ਸਾਹਿਬ, ਕੀ ਘਟਨਾ ਵਾ?
ਅੱਜ ਦੋ ਲੜਕੀਆਂ ਆ ਰਹੀਆਂ ਸੀ ਗਲੀ ਚੋਂ ਤੇ ਉਹਨਾਂ ਮਗਰ ਦੋ ਮੁੰਡੇ ਜਿਹੜੇ ਚੋਰ ਸੀਗੇ, ਉਹਨਾਂ ਨੇ ਉਹਨਾਂ ਪਰਸ ਖੋਹਿਆ ਤੇ ਖਿੱਚ ਕੇ ਲੈ ਕੇ ਜਾਂਦੇ ਰਹੇ। ਤੁਸੀਂ ਵੀਡੀਓ ਦੇਖਿਆ ਹੋਏਗਾ ਵੀ ਕੁੜੀ ਨੂੰ ਕਿੰਨਾ ਉਹ ਖਿੱਚ ਕੇ ਲੈ ਕੇ ਰੇੜ੍ਹਦੇ ਗਈ ਕੁੜੀ। ਬਹੁਤ ਸੱਟਾਂ ਲੱਗੀਆਂ ਕੁੜੀਆਂ ਦੇ, ਪੜ੍ਹਨ ਆਉਂਦੀਆਂ ਸੀ, ਕਾਲਜ ਦੀਆਂ ਕੁੜੀਆਂ ਸੀ। ਇਹ ਨਹੀਂ ਪਤਾ ਲੱਗਾ ਕੁੜੀਆਂ ਕਿੱਥੋਂ ਦੀਆਂ। ਪਰ ਫਿਰੋਜ਼ਪੁਰ ਦੇ ਵਿੱਚ ਹਾਲਾਤ ਬਹੁਤ ਬੱਤ ਤੋਂ ਬੱਤਰ ਹੋ ਰਹੇ ਆ।
ਕਿਵੇਂ ਦੇਖਦੇ ਹੋ ਲਗਾਤਾਰ ਇਹ ਅਜਿਹੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆ ਰਹੀਆਂ?
ਭਾਜੀ, ਸ਼ਹਿਰ ਦੇ ਵਿੱਚ ਬਹੁਤ ਮਾੜੇ ਹਾਲਾਤ ਹੋ ਰਹੇ। ਤੁਹਾਨੂੰ ਅੱਗੇ ਵੀ ਕਹਿ ਰਿਹਾ ਵੀ ਕੋਈ ਵਪਾਰੀ ਸੇਫ ਨਹੀਂ ਕੋਈ। ਤੁਸੀਂ ਇਹ ਦੇਖ ਸਕਦੇ ਹੋ, ਅੱਗੇ ਸੋਨਾ ਲੋਕ ਆਮ ਪਾਉਂਦੇ, ਹੁਣ 95% ਲੋਕਾਂ ਨੇ ਸੋਨਾ ਨਹੀਂ ਪਾਇਆ। 5% ਉਹੀ ਲੋਕ ਸੋਨਾ ਪਾਉਂਦੇ ਜਿਨ੍ਹਾਂ ਕੋਈ ਫੰਕਸ਼ਨ ਤੇ ਜਾਣਾ, ਵਿਆਹ ਸ਼ਾਦੀ ਆ। ਇਹ ਹਾਲਾਤ ਹੋਏ ਪਏ ਨੇ। ਲੋਕ ਹਰੇਕ ਡਰਦੇ ਨੇ, ਦੁਕਾਨਾਂ ਜਲਦੀ ਬੰਦ ਕਰਕੇ ਚਲੇ ਜਾਂਦੇ, ਯਾਰ ਕੋਈ ਵਾਰਦਾਤ ਨਾ ਹੋ ਜੇ।
ਤਾਂ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਥਾਂ ਥਾਂ ਤੇ ਨਾਕੇ ਲਾਏ ਜਾਣ, ਜਿਹੜੇ ਚੋਰ ਨੇ, ਜਿਹੜੇ ਬਗੈਰ ਨੰਬਰ ਪਲੇਟ ਤੋਂ ਬਾਈਕ ਜਾ ਰਹੇ ਉਹਨਾਂ ਨੂੰ ਫੜੇ ਜਾਣ, ਵੀ ਜਿੰਨਾ ਵੱਧ ਤੋਂ ਵੱਧ ਹੋ ਸਕੇ ਸ਼ਹਿਰ ਦੇ ਵਿੱਚ ਸਖਤੀ ਕੀਤੀ ਜਾਵੇ ਚੋਰਾਂ ਤੇ।
ਨਹੀਂ ਖੋਹਿਆ ਬੈਗ।
ਨਹੀਂ, ਨਹੀਂ, ਲੈ ਗਏ, ਲੈ ਗਏ ਬੈਗ।
ਮੇਰਾ ਬੰਟੀ ਬਜਾਜ ਜੀ।
ਬਜਾਜ ਸਾਹਿਬ, ਕੀ ਘਟਨਾ ਵਾ?
ਅੱਜ ਦੋ ਲੜਕੀਆਂ ਆ ਰਹੀਆਂ ਸੀ ਗਲੀ ਚੋਂ ਤੇ ਉਹਨਾਂ ਮਗਰ ਦੋ ਮੁੰਡੇ ਜਿਹੜੇ ਚੋਰ ਸੀਗੇ, ਉਹਨਾਂ ਨੇ ਉਹਨਾਂ ਪਰਸ ਖੋਹਿਆ ਤੇ ਖਿੱਚ ਕੇ ਲੈ ਕੇ ਜਾਂਦੇ ਰਹੇ। ਤੁਸੀਂ ਵੀਡੀਓ ਦੇਖਿਆ ਹੋਏਗਾ ਵੀ ਕੁੜੀ ਨੂੰ ਕਿੰਨਾ ਉਹ ਖਿੱਚ ਕੇ ਲੈ ਕੇ ਰੇੜ੍ਹਦੇ ਗਈ ਕੁੜੀ। ਬਹੁਤ ਸੱਟਾਂ ਲੱਗੀਆਂ ਕੁੜੀਆਂ ਦੇ, ਪੜ੍ਹਨ ਆਉਂਦੀਆਂ ਸੀ, ਕਾਲਜ ਦੀਆਂ ਕੁੜੀਆਂ ਸੀ। ਇਹ ਨਹੀਂ ਪਤਾ ਲੱਗਾ ਕੁੜੀਆਂ ਕਿੱਥੋਂ ਦੀਆਂ। ਪਰ ਫਿਰੋਜ਼ਪੁਰ ਦੇ ਵਿੱਚ ਹਾਲਾਤ ਬਹੁਤ ਬੱਤ ਤੋਂ ਬੱਤਰ ਹੋ ਰਹੇ ਆ।
ਕਿਵੇਂ ਦੇਖਦੇ ਹੋ ਲਗਾਤਾਰ ਇਹ ਅਜਿਹੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆ ਰਹੀਆਂ?
ਭਾਜੀ, ਸ਼ਹਿਰ ਦੇ ਵਿੱਚ ਬਹੁਤ ਮਾੜੇ ਹਾਲਾਤ ਹੋ ਰਹੇ। ਤੁਹਾਨੂੰ ਅੱਗੇ ਵੀ ਕਹਿ ਰਿਹਾ ਵੀ ਕੋਈ ਵਪਾਰੀ ਸੇਫ ਨਹੀਂ ਕੋਈ। ਤੁਸੀਂ ਇਹ ਦੇਖ ਸਕਦੇ ਹੋ, ਅੱਗੇ ਸੋਨਾ ਲੋਕ ਆਮ ਪਾਉਂਦੇ, ਹੁਣ 95% ਲੋਕਾਂ ਨੇ ਸੋਨਾ ਨਹੀਂ ਪਾਇਆ। 5% ਉਹੀ ਲੋਕ ਸੋਨਾ ਪਾਉਂਦੇ ਜਿਨ੍ਹਾਂ ਕੋਈ ਫੰਕਸ਼ਨ ਤੇ ਜਾਣਾ, ਵਿਆਹ ਸ਼ਾਦੀ ਆ। ਇਹ ਹਾਲਾਤ ਹੋਏ ਪਏ ਨੇ। ਲੋਕ ਹਰੇਕ ਡਰਦੇ ਨੇ, ਦੁਕਾਨਾਂ ਜਲਦੀ ਬੰਦ ਕਰਕੇ ਚਲੇ ਜਾਂਦੇ, ਯਾਰ ਕੋਈ ਵਾਰਦਾਤ ਨਾ ਹੋ ਜੇ।
ਤਾਂ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਥਾਂ ਥਾਂ ਤੇ ਨਾਕੇ ਲਾਏ ਜਾਣ, ਜਿਹੜੇ ਚੋਰ ਨੇ, ਜਿਹੜੇ ਬਗੈਰ ਨੰਬਰ ਪਲੇਟ ਤੋਂ ਬਾਈਕ ਜਾ ਰਹੇ ਉਹਨਾਂ ਨੂੰ ਫੜੇ ਜਾਣ, ਵੀ ਜਿੰਨਾ ਵੱਧ ਤੋਂ ਵੱਧ ਹੋ ਸਕੇ ਸ਼ਹਿਰ ਦੇ ਵਿੱਚ ਸਖਤੀ ਕੀਤੀ ਜਾਵੇ ਚੋਰਾਂ ਤੇ।
ਨਹੀਂ ਖੋਹਿਆ ਬੈਗ।
ਨਹੀਂ, ਨਹੀਂ, ਲੈ ਗਏ, ਲੈ ਗਏ ਬੈਗ।
ਮੇਰਾ ਬੰਟੀ ਬਜਾਜ ਜੀ।
ਬਜਾਜ ਸਾਹਿਬ, ਕੀ ਘਟਨਾ ਵਾ?
ਅੱਜ ਦੋ ਲੜਕੀਆਂ ਆ ਰਹੀਆਂ ਸੀ ਗਲੀ ਚੋਂ ਤੇ ਉਹਨਾਂ ਮਗਰ ਦੋ ਮੁੰਡੇ ਜਿਹੜੇ ਚੋਰ ਸੀਗੇ, ਉਹਨਾਂ ਨੇ ਉਹਨਾਂ ਪਰਸ ਖੋਹਿਆ ਤੇ ਖਿੱਚ ਕੇ ਲੈ ਕੇ ਜਾਂਦੇ ਰਹੇ। ਤੁਸੀਂ ਵੀਡੀਓ ਦੇਖਿਆ ਹੋਏਗਾ ਵੀ ਕੁੜੀ ਨੂੰ ਕਿੰਨਾ ਉਹ ਖਿੱਚ ਕੇ ਲੈ ਕੇ ਰੇੜ੍ਹਦੇ ਗਈ ਕੁੜੀ। ਬਹੁਤ ਸੱਟਾਂ ਲੱਗੀਆਂ ਕੁੜੀਆਂ ਦੇ, ਪੜ੍ਹਨ ਆਉਂਦੀਆਂ ਸੀ, ਕਾਲਜ ਦੀਆਂ ਕੁੜੀਆਂ ਸੀ। ਇਹ ਨਹੀਂ ਪਤਾ ਲੱਗਾ ਕੁੜੀਆਂ ਕਿੱਥੋਂ ਦੀਆਂ। ਪਰ ਫਿਰੋਜ਼ਪੁਰ ਦੇ ਵਿੱਚ ਹਾਲਾਤ ਬਹੁਤ ਬੱਤ ਤੋਂ ਬੱਤਰ ਹੋ ਰਹੇ ਆ।
ਕਿਵੇਂ ਦੇਖਦੇ ਹੋ ਲਗਾਤਾਰ ਇਹ ਅਜਿਹੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆ
ਭਾਜੀ, ਸ਼ਹਿਰ ਦੇ ਵਿੱਚ ਬਹੁਤ ਮਾੜੇ ਹਾਲਾਤ ਹੋ ਰਹੇ। ਤੁਹਾਨੂੰ ਅੱਗੇ ਵੀ ਕਹਿ ਰਿਹਾ ਵੀ ਕੋਈ ਵਪਾਰੀ ਸੇਫ ਨਹੀਂ ਕੋਈ। ਤੁਸੀਂ ਇਹ ਦੇਖ ਸਕਦੇ ਹੋ, ਅੱਗੇ ਸੋਨਾ ਲੋਕ ਆਮ ਪਾਉਂਦੇ, ਹੁਣ 95% ਲੋਕਾਂ ਨੇ ਸੋਨਾ ਨਹੀਂ ਪਾਇਆ, 5% ਉਹੀ ਲੋਕ ਸੋਨਾ ਪਾਉਂਦੇ ਜਿਨ੍ਹਾਂ ਕੋਈ ਫੰਕਸ਼ਨ ਜਾਣਾ, ਵਿਆਹ ਸ਼ਾਦੀ ਆ। ਇਹ ਹਾਲਾਤ ਹੋਏ ਪਏ ਨੇ। ਲੋਕ ਹਰੇਕ ਡਰਦੇ ਨੇ, ਦੁਕਾਨਾਂ ਜਲਦੀ ਬੰਦ ਕਰਕੇ ਚਲੇ ਜਾਂਦੇ, ਯਾਰ ਕੋਈ ਵਾਰਦਾਤ ਨਾ ਹੋ ਜੇ।
ਤਾਂ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਥਾਂ ਥਾਂ ਤੇ ਨਾਕੇ ਲਾਏ ਜਾਣ, ਜਿਹੜੇ ਚੋਰ ਜਿਹੜੇ ਬਗੈਰ ਨੰਬਰ ਪਲੇਟ ਤੋਂ ਬਾਈਕ ਜਾ ਰਹੇ ਉਹਨਾਂ ਨੂੰ ਫੜੇ ਜਾਣ, ਵੀ ਜਿੰਨਾ ਵੱਧ ਤੋਂ ਵੱਧ ਹੋ ਸਕੇ ਸ਼ਹਿਰ ਦੇ ਵਿੱਚ ਸਖਤੀ ਕੀਤੀ ਜਾਵੇ ਚੋਰਾਂ ਤੇ।